ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ Wooly and Knitting World channel ਤੇ। ਹੋਰ ਸੁਣਾਓ, ਕੀ ਹਾਲ ਚਾਲ? ਠੀਕ ਹੋ? ਅਸੀਂ ਵੀ ਠੀਕ ਆ। ਹੋਰ ਨਾਲੇ ਰੱਖੜੀਆਂ ਦੀ ਸਾਰਿਆਂ ਮੇਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਰੱਖੜੀ ਦਾ ਤਿਉਹਾਰ ਹੈ, ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ, ਭੈਣ ਭਰਾਵਾਂ ਵਾਸਤੇ, ਸਾਰਿਆਂ ਵਾਸਤੇ ਹਰ ਸਾਲ ਖੁਸ਼ੀਆਂ ਭਰਿਆ ਤਿਉਹਾਰ ਹੋਵੇ। ਸਾਰਿਆਂ ਨੂੰ ਮੁਬਾਰਕਾਂ ਰੱਖੜੀ ਦੀਆਂ ਬਹੁਤ ਬਹੁਤ। ਠੀਕ ਹੈ, ਤੇ ਆਪਾਂ ਅੱਜ ਲੈ ਕੇ ਆਏ ਆ ਕਰੋਸ਼ੀਏ ਨਾਲ ਇਹ ਹੋਇਆ, ਕੀ ਕਹਿੰਦੇ ਇਹਨਾਂ ਨੂੰ, ਆ ਦੇਖੋ, shrug, ਸੌਰੀ, ਤੁਹਾਨੂੰ ਇਹਦੇ ਪਾ ਕੇ ਦਿਖਾ ਦਾਂ, ਮੇਰੇ ਅੱਖ 'ਚ ਕੀ ਪੈ ਗਿਆ ਪਤਾ ਨਹੀਂ, ਚਲੋ ਕੋਈ ਨਾ। ਆ ਦੇਖੋ, ਇਵੇਂ ਆ ਇਹ। ਦੇਖ, ਪਹਿਲਾਂ ਵੀ ਆਪਾਂ ਦਿਖਾਏ ਆ ਹੋਰ ਮਤਲਬ ਕਿ ਡਿਜ਼ਾਈਨ 'ਚ ਬਣੇ ਹੋਏ ਸੀਗੇ, ਉਹ ਤੁਹਾਨੂੰ ਮੈਂ ਪਾ ਕੇ ਨਹੀਂ ਦਿਖਾਏ ਹੈਗੇ, ਥੋੜੀ ਗਲਤੀ ਜਿਹੀ ਹੋ ਗਈ। ਮਤਲਬ ਕਿ ਐਂ ਦਿਖਾਉਣ ਨਾਲ ਥੋੜਾ ਜ਼ਿਆਦਾ ਪਤਾ ਲੱਗਦਾ ਲੁੱਕ ਇਹਦੀ ਕਿਹੋ ਜਿਹੀ ਆ ਰਹੀ ਹੈ, ਹਨਾ। ਆ ਦੇਖੋ, ਐਵੇਂ ਆਪਾਂ ਬੱਚਿਆਂ ਦੇ ਮਤਲਬ ਕਿ ਇਹ ਤਣੀਆਂ ਨੇ, ਆਪਾਂ ਗਲੇ 'ਚ ਇੱਥੇ ਵੀ ਆਪਾਂ ਉਹ ਕਰ ਲੈਂਦੇ ਆ, ਬੰਨ੍ਹ ਲੈਂਦੇ ਆ, ਬਿਲਕੁਲ ਉਹ ਹੋ ਜਾਂਦਾ ਟਾਈਟ ਜਿਹਾ ਇਹ। ਆ ਦੇਖੋ, ਇਹ ਐਵੇਂ ਲੱਗੇਗਾ। ਆ ਦੇਖੋ, ਇਹ ਕਲਰ ਇੱਕ ਤੁਹਾਨੂੰ ਕਲਰ ਦਿਖਾ ਦਿੰਨੇ ਆ। ਦੇਖੋ, ਕਰੋਸ਼ੀਏ ਨਾਲ ਸਾਰਾ ਬਣਿਆ ਹੋਇਆ ਇਹ। ਤੇ ਦੇਖੋ, ਇਹਦੇ 'ਚ ਇੱਕ ਬਲੈਕ ਹੈ। ਕਈ ਜਿਵੇਂ ਦੇਖਣ ਨੂੰ ਕਹਿ ਦਿੰਦੇ ਆ ਸਕਰਟਾਂ ਵਾਂਗੂ ਲੱਗਦੀ ਹੈ, ਹਨਾ। ਤੇ ਇਹ ਤਣੀਆਂ ਨੇ ਇਹਦੀਆਂ, ਇੱਧਰ ਲਿਆ। ਤੇ ਆਪਾਂ ਜਦੋਂ ਆਪਾਂ ਬੱਚੇ ਪਾਊਗਾ ਗਲ 'ਚ, ਆਪਾਂ ਇਹ ਤਣੀਆਂ ਖਿੱਚ ਲੈਂਦੇ ਆ ਉੱਪਰ ਨੂੰ, ਇਹ ਬਿਲਕੁਲ ਐਨ ਐਵੇਂ ਬਣ ਜਾਂਦਾ ਇਹ, ਬਹੁਤ ਵਧੀਆ। ਠੀਕ ਹੈ, ਬਲੈਕ ਹੈ ਇੱਕ, ਇੱਕ ਹੈਗਾ ਇਹ ਲਾਈਟ ਜਿਹਾ, ਨਹੀਂ ਲਾਈਟ ਨਹੀਂ, ਸੌਰੀ, ਮੋਰ ਪੰਖੀ ਜਿਹਾ ਗ੍ਰੀਨ ਹੈ ਇਹ। ਇਹ 'ਚ ਪਿੰਕ ਨਾਲ ਥੱਲੇ ਉਹ ਕਰਤਾ ਡਿਜ਼ਾਈਨ ਤੇ ਉੱਪਰ ਜਿੰਨਾ ਕੁ ਵੀ ਬਣ ਕੇ ਤਿਆਰ ਹੋਇਆ, ਜੋ ਜੋ ਵੀ ਥੋੜਾ ਥੋੜਾ ਬਹੁਤਾ ਜਿਵੇਂ ਵੀ ਬਣ ਕੇ ਤਿਆਰ ਹੁੰਦਾ, ਉਵੇਂ ਤੁਹਾਡੇ ਨਾਲ ਸ਼ੇਅਰ ਕਰਦੇ ਆ, ਤੁਹਾਨੂੰ ਦਿਖਾਉਂਦੇ ਆ, ਹਨਾ। ਤੇ ਇੱਕ ਇਹ 'ਚ ਹੈਗਾ ਪੀਲਾ ਕਲਰ। ਸਾਰਿਆਂ ਦੇ ਆਪਾਂ ਤਣੀਆਂ ਪਾਈਆਂ ਹੋਈਆਂ ਨਾ, ਜਦੋਂ ਬੱਚਾ ਪਾਏਗਾ ਤੇ ਇਹਨੂੰ ਐ ਆਪਾਂ, ਉਹ ਦੇਖੋ, ਐ ਹੋ ਜਾਂਦਾ ਗਲੇ 'ਚ ਐਵੇਂ। ਠੀਕ ਹੈ, ਇੱਕ ਹੈਗਾ ਇਹ 'ਚ ਵਾਈਟ। ਦੇਖੋ, ਇੱਕ ਇਹ ਬਲੈਕ ਤੇ ਪਿੰਕ ਹੈ ਇਹ। ਇਹ ਸਾਰੇ ਕਰੋਸ਼ੀਏ ਨਾਲ ਬਣਿਆ ਹੋਇਆ ਆਪਣਾ। ਔਰ ਜਿਵੇਂ ਵੀ ਕੋਈ ਕਰੋਸ਼ੀਏ ਦਾ ਲਾ ਲਓ ਜਾਂ ਸਲਾਈਆਂ ਤੇ ਲਾ ਲਓ, ਜਿਵੇਂ ਵੀ ਥੋੜਾ ਬਹੁਤਾ ਜੇ ਜਿਵੇਂ ਵੀ ਤਿਆਰ ਹੁੰਦਾ ਮਸ਼ੀਨ ਤੇ, ਉਵੇਂ ਤੁਹਾਨੂੰ ਦਿਖਾਉਂਦੇ ਆ। ਹੌਲੀ ਹੌਲੀ ਆਪਣਾ ਚਲੋ ਬਣਾ ਰਹੇ ਨੇ, ਕਿਉਂਕਿ ਜਿਵੇਂ ਬਣੀ ਜਾਂਦਾ ਸੈਂਪਲ ਤੌਰ ਤੇ ਜਾਂ ਜਿਹੜੀ ਜਿਹੜੀ ਚੀਜ਼ ਬਣੀ ਜਾਂਦੀ, ਉਵੇਂ ਤੁਹਾਨੂੰ ਦਿਖਾਈ ਜਾਂਦੇ ਆ। ਇਹਨਾਂ 'ਚ ਤੁਹਾਨੂੰ ਜਿਵੇਂ ਆਹ ਹੋ ਗਿਆ, ਇਹ ਹੋ ਗਿਆ, ਕੋਈ ਵੀ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਕੇ ਦੱਸ ਸਕਦੇ ਹੋ, ਮੰਗਵਾ ਸਕਦੇ ਹੋ। ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ। ਆਹ ਦੇਖੋ, ਕਿ ਬਲੈਕ ਹੈ। ਬਲੈਕ ਦੋ ਹੋਰ ਸੀਗੇ, ਉਹ ਵਿਕ ਗਏ, ਠੀਕ ਹੈ। ਇਹ ਮੈਨੂੰ ਲੱਗਦਾ ਇੱਕ ਲਾਸਟ ਹੈ, ਉਹ ਨਾਲ ਦੀ ਨਾਲ ਵਿਕ ਗਏ ਉਹ। ਤੇ ਇਹ ਕਲਰ ਹੈ, ਬਾਕੀ ਹੋਰ ਵੀ ਚਲੋ ਬਣ ਰਹੇ ਨੇ। ਤੇ ਦੂਜੇ ਵੀ ਤੁਹਾਨੂੰ ਦਿਖਾਏ ਸੀ shrug, ਉਹ ਮੈਂ ਜਿਵੇਂ ਆਪਾਂ ਨੇ ਆ ਇਹਦੇ ਤੇ ਪਾ ਕੇ ਦਿਖਾਇਆ, ਉਵੇਂ ਨਹੀਂ ਦਿਖਾਇਆ ਹੈਗਾ ਤੁਹਾਨੂੰ। ਕੋਈ ਨਾ, ਮੈਂ ਇੱਕ ਨਾ ਅਗਲੀ ਵੀਡੀਓ 'ਚ ਇੱਕ ਪਾ ਕੇ ਦਿਖਾਉਂਗੀ, ਜਿਵੇਂ ਆਹ ਇਹਦੇ ਆਪਾਂ ਨੇ ਪਾਇਆ, ਬਹੁਤ ਵਧੀਆ ਲੱਗਦਾ ਉਹ ਵੀ ਐਵੇਂ। ਤੇ ਇਹਨਾਂ 'ਚ ਕੋਈ ਵੀ ਤੁਹਾਨੂੰ ਪਸੰਦ ਆਵੇ, ਤੁਸੀਂ ਸਕਰੀਨਸ਼ਾਟ ਲੈ ਕੇ ਦੱਸ ਸਕਦੇ ਹੋ, ਮੰਗਵਾ ਸਕਦੇ ਹੋ। ਤੇ ਇਹਨਾਂ ਦਾ ਪ੍ਰਾਈਸ ਹੈਗਾ 350, ਠੀਕ ਹੈ। ਤੇ ਸ਼ਿਪਿੰਗ ਚਾਰਜ ਤੁਹਾਡੇ ਆਪ ਦੀ। ਤੇ 350 ਇਹਨਾਂ ਦਾ ਪ੍ਰਾਈਸ ਹੈ। ਕਈ ਭੈਣਾਂ, ਮੈਂ ਹਰ ਇੱਕ ਚੀਜ਼ ਦਾ ਪ੍ਰਾਈਸ ਵੀਡੀਓ 'ਚ ਦੱਸਦੀ ਆ, ਤੇ ਕਈ ਚਲੋ ਸਿਸਟਰ ਭੈਣਾਂ ਪੁੱਛਦੀਆਂ ਨੇ ਮੈਸੇਜ ਕਰਕੇ ਵੀ ਦੀਦੀ ਕੀ ਪ੍ਰਾਈਸ ਆ ਉਹਦਾ, ਹਨਾ, ਕੀ ਆ। ਬਲਕਿ ਮੈਂ ਸਾਰਾ A to Z, ਜੇ ਦੋ ਤਰ੍ਹਾਂ ਦੀ ਚੀਜ਼ਾਂ ਨੇ ਤਾਂ ਜੇ ਅਲੱਗ-ਅਲੱਗ ਪ੍ਰਾਈਸ ਆ ਤਾਂ ਮੈਂ ਉਹਨਾਂ ਦਾ ਉਹ ਵੀ ਦੱਸਾਂਗੀ ਵੀ ਇਹਦਾ ਇਹ ਪ੍ਰਾਈਸ ਆ, ਉਹਦਾ ਇਹ ਆ, ਹਨਾ। ਤੇ ਸਾਰਾ ਕੁਝ ਦੱਸਿਆ ਹੁੰਦਾ, ਤੁਸੀਂ ਪਲੀਜ਼ ਧਿਆਨ ਨਾਲ ਵੀਡੀਓ ਦੇਖਿਆ ਕਰੋ। ਤੇ ਉਹਦੇ 'ਚ ਸਭ ਕੁਝ ਰੇਟ ਦੱਸਿਆ ਹੁੰਦਾ ਵੀ ਚਾਰਜ ਸ਼ਿਪਿੰਗ ਲੱਗੇਗੀ ਜਾਂ ਨਹੀਂ ਲੱਗੇਗੀ, ਇੰਨਾ ਰੇਟ ਹੈ, ਠੀਕ ਹੈ। ਬਾਕੀ ਕਮੈਂਟ ਕਰਨ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਕਮੈਂਟ ਕਰਦੇ ਹੋ ਭੈਣ ਭਰਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਐਈਂ ਆਪਣਾ ਪਿਆਰ ਬਣਾਈ ਰੱਖਿਓ, ਬਹੁਤ ਵਧੀਆ ਲੱਗਦਾ। ਤੇ ਬਾਕੀ ਫੇਰ ਤੁਹਾਨੂੰ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੇ ਭੈਣ ਭਰਾਵਾਂ ਨੂੰ, ਠੀਕ ਹੈ। ਤੇ ਵੀਡੀਓ ਵਧੀਆ ਲੱਗੀ ਹੋਈ ਤੇ ਲਾਈਕ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰਿਓ ਵਧੀਆ ਵਧੀਆ, ਤੇ ਵੀਡੀਓ ਫੁੱਲ ਵਾਚ ਕਰਿਆ ਕਰੋ। Thank you, ਵੈਸੇ ਬਹੁਤ ਬਹੁਤ thank you, ਧੰਨਵਾਦ ਤੁਹਾਡਾ। ਵੀਡੀਓ ਨੂੰ ਬਹੁਤ ਪਿਆਰ ਮਿਲ ਰਿਹਾ ਮੇਰੇ ਭੈਣ ਭਰਾਵਾਂ ਦਾ, ਤੇ ਐਂ ਆਪਣਾ ਪਿਆਰ ਬਣਾਈ ਰੱਖਿਓ। ਤੇ ਬਾਕੀ ਫੇਰ ਅਗਲੀ ਵੀਡੀਓ 'ਚ ਆਪਾਂ ਮਿਲਾਂਗੇ, ਹੁਣ ਕਰਦੇ ਆਪਾਂ ਵੀਡੀਓ the and. Okay, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।